ਜਦੋਂ ਕਾਂਗਰਸ ਵਾਲੇ ਜਿਹੜੇ ਨੇ, ਉਹਨਾਂ ਨੂੰ ਪਤਾ ਹੀ ਆ ਚਲੋ ਬਈ ਉੱਥੇ ਯੂ ਐਨ ਨਾਲ ਸਾਰੀ ਗੱਲ ਹੋਈ ਹੋਈ ਹੈ। ਇਹ ਗੱਲ ਮੰਨ ਲੈਣੀ ਵੀ Gurmat ਸਾਡਾ ਇਲਾਜ ਹੈ, ਯੂ ਉਹਨਾਂ ਨੇ ਪਾਤਾ, ਇੱਕ ਵੱਡੀ ਗੱਲ ਹੈ। ਇਹਦਾ ਮਤਲਬ ਆ ਚੱਲਣ ਨੂੰ ਤਿਆਰ ਨੇ। ਜੇ ਚੱਲਣ ਨੂੰ ਤਿਆਰ ਨੇ ਤਾਂ ਜਿਹੜਾ ਮਹਾਤਮਾ ਗਾਂਧੀ ਸੀ ਨਾ, ਅਸਲ ਜੇ ਮਹਾਤਮਾ ਹੁੰਦਾ ਸਾਰੀ ਦੁਨੀਆ ਨੂੰ ਮਨਾ ਲੈਂਦਾ। ਜਿਹੜੀ ਮਹਾਤਮਾ ਗਾਂਧੀ 'ਚ ਕਮੀ ਸੀ ਉਹ ਦੂਰ ਕਰਨੀ ਹੈ ਮੈਂ ਹੁਣ। ਉਹਨੂੰ ਗਿਆਨ ਨਹੀਂ ਸੀ ਵਿਚਾਰੇ ਨੂੰ, ਉਹ ਤਾਂ ਉਹ ਤਾਂ ਆਪ ਉਹਨੂੰ ਤਾਂ ਅੰਗਰੇਜ਼ਾਂ ਤੇ ਗੁੱਸਾ ਸੀ ਬਸ, ਅਫਰੀਕਾ ਜੋ ਉਹਨਾਂ ਨੇ ਕੀਤਾ, ਜਿਨ੍ਹਾਂ ਨੂੰ ਉਹਨੇ ਰਾਜ ਦਵਾਇਆ ਉਹ ਬਹੁਤ ਚੰਗੇ ਸੀਗੇ, ਅੰਗਰੇਜ਼ਾਂ ਨਾਲੋਂ ਵੀ ਭੈੜੇ ਸੀ ਉਹ। ਜੋ ਅੱਜ ਹੋ ਰਿਹਾ ਹੈ ਅੰਗਰੇਜ਼ਾਂ ਦੇ ਰਾਜ ਨਾਲੋਂ ਭੈੜਾ ਹੋ ਰਿਹਾ। ਕੀ ਮਹਾਤਮਾ ਗਾਂਧੀ ਦੋਸ਼ੀ ਨਹੀਂ ਉਹਦਾ? ਦੋਸ਼ੀ ਉਹ ਵੀ। ਪਰ ਦੂਏ ਪਾਸੇ ਜਿਹੜਾ ਹੁਣ ਹੋਰ ਗਿਆਨ ਬਦਲੀ ਹੋ ਰਿਹਾ, ਅੰਗਰੇਜ਼ਾਂ ਨੇ ਉਹ ਕਰ ਨਹੀਂ ਦੇ ਦੇਣਾ, ਉੱਥੇ ਆ ਕੇ ਉਹਨੂੰ ਫਾਇਦਾ। ਹੁਣ ਤੋਂ ਬਾਅਦ ਵਾਲੇ ਗਿਆਨ 'ਚ ਉਹਨੂੰ ਫਾਇਦਾ ਹੋਣਾ, ਹੁਣ ਤਾਂ ਹੀ ਉਹਨੂੰ ਨੁਕਸਾਨ ਹੀ ਹੋਇਆ। ਹੁਣ ਤਾਂ ਇਹਦਾ ਮਹਾਤਮਾ ਗਾਂਧੀ ਵੀ ਰੋਂਦਾ ਹੀ ਰਹੂ, ਉਹਨੂੰ ਤਾਂ ਖੁਦ ਮਾਰਤਾ ਇਹਨਾਂ ਲੋਕਾਂ ਨੇ, ਉਹਨੂੰ ਬਖਸ਼ਿਆ, ਨਾਲੇ ਮਹਾਤਮਾ ਕਹੀ ਜਾਂਦਾ ਨਾਲੇ ਮਾਰਤਾ।
ਬਿਲਕੁਲ।
ਇਹ ਬਹੁਤ ਸ਼ਰੀਫ ਨੇ, ਗੋਡਸੇ ਦਾ ਮੰਦਰ ਬਣਾਉਣ ਨੂੰ ਫਿਰਦੇ ਨੇ। ਇਹ ਆਜ਼ਾਦੀ ਦੇ ਕਾਬਲ ਸੀ, ਪਰ ਨਹੀਂ, ਉਹ ਅੰਗਰੇਜ਼ ਨਹੀਂ ਸੀ ਇਹਨਾਂ ਨੂੰ ਉਹ ਸਜ਼ਾ ਦੇ ਸਕਦੇ ਜਿਹੜੀ ਹੁਣ ਮਿਲਣੀ ਹੈ। ਹੁਣ ਇਹਨਾਂ ਦੀ ਜੜ ਪੱਟੀ ਜਾਣੀ ਹੈ, ਉਹ ਸੋਚ ਦੀ ਜੜ ਪੱਟ ਹੋਣੀ ਹੈ ਜਿਹੜੀ ਸੋਚ 'ਚ ਡਿਸਕ੍ਰਿਮੀਨੇਸ਼ਨ ਹੈ, ਜੇ ਸੋਚ ਵਿੱਚ ਨਫ਼ਰਤ ਹੈ, ਜੇ ਸੋਚ ਵਿੱਚ ਜਿਹੜੀ ਸੋਚ ਸੱਚ ਦਾ ਗਲ ਘੁੱਟਦੀ ਹੈ, ਜਿਹੜੀ ਸੋਚ ਇਮਾਨਦਾਰੀ ਨੂੰ ਇਮਾਨਦਾਰੀ ਨੂੰ ਖਤਰਾ ਹੈ ਜਿਹੜੀ ਸੋਚ ਤੋਂ, ਉਹ ਸੋਚ ਦਾ ਖਾਤਮਾ ਹੈ ਹੁਣ ਆਉਣ ਵਾਲੇ ਸਮੇਂ 'ਚ। ਉਹਦੇ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਆ ਜਿਹੜਾ ਕਾਂਗਰਸ ਦਾ ਮੰਨ ਲੈਣਾ ਖਤਰੇ ਦੀ ਘੰਟੀ ਉਹ ਸੋਚ ਨੂੰ ਖੜ ਗਏ ਹੈਗਾ। ਉਹ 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 ਚੋਂ ਜਿਹੜੇ ਇਹਨਾਂ ਨੇ ਜਿਹਨਾਂ ਨੂੰ ਨੀਚ ਕਹਿੰਦੇ ਤੇ ਉਹ ਉਹ ਕੌਮ ਚੋਂ ਆ, ਉਹ ਭਾਈਚਾਰੇ ਚੋਂ ਆ। ਹੁਣ ਉਹ ਉੱਤੇ ਆਊਗਾ, ਉਹ ਕਿਵੇਂ ਨਾ ਮੰਨੂ ਇਹ ਸੋਚ ਨੂੰ? ਇਹ ਸੋਚ ਤਾਂ ਉਹੀ ਲੜਾਈ ਲੜਦੀ ਹੈ ਉਹਨਾਂ ਵਾਸਤੇ, ਨਿਮਾਣਿਆਂ ਨਿਤਾਣਿਆਂ ਵਾਸਤੇ ਤਾਂ ਲੜਦੇ ਰਹੇ ਆ। ਉਹ ਵਿਚਾਰੇ ਸੁੱਤੇ ਪਏ ਰਹੇ ਨੇ, ਹੁਣ ਉਹ ਜਾਗੇ ਨੇ ਨਿਮਾਣੇ ਨਿਤਾਣੇ।
ਹੁਣ ਦੇਖੋ ਕੀ ਹੁੰਦਾ। ਹੁਣ ਉਹ ਸਾਡੀ ਪਹਿਲਾਂ ਉਹਨਾਂ ਦੀ ਸ਼ਕਤੀ ਇਹ ਸੋਚ ਸੀ, ਹੁਣ ਉਹ ਸੋਚ ਦੀ ਸ਼ਕਤੀ ਉਹ ਬਣੇ ਨੇ। ਸੋਚ ਦੇ ਪਿੱਛੇ ਸ਼ਕਤੀ ਵਾਂਗੂ ਖੜੇ ਹੋ ਗਏ ਉਹ ਨਿਮਾਣੇ ਤਾਣੇ ਜਾਗ ਕੇ ਹੁਣ ਖੜੇ ਹੋਏ ਨੇ।
ਐਕਸ਼ਨ ਹੋਏਗਾ ਹੁਣ।
ਉਹ ਸੁੱਤੇ ਪਏ ਤੇ ਅਸੀਂ ਜਗਾਉਂਦੇ ਤੇ ਉਹ ਵਿਚਾਰੇ ਸੁੱਤੇ ਹੀ ਤੇ ਹੁਣ ਉਹ ਜਾਗੇ ਨੇ ਤਾਂ ਗਿਆ ਤਾਂ ਹਿੰਦੂਤਵ ਦੀ ਗੱਲ ਨਾ ਕਰਿਓ, ਜੇ ਜਾਗ ਪਏ ਖਤਰੇ ਦੀ ਘੰਟੀ ਉਹ ਵੱਜ ਗਈ, ਵੱਜ ਗਈ ਨਾ ਵੱਜ ਗਈ। ਹੁਣ ਇਹਨੂੰ ਜੋ ਲਾ ਲੈਣ, ਇਹਦਾ ਇਲਾਜ ਨਹੀਂ ਇਹਨਾਂ ਕੋਲ ਹੈਗਾ। ਨਾਲੇ ਪਾਪ ਨੇ ਤਾਂ ਭਾਈ ਟਾਈਮ ਆਉਂਦਾ ਹੀ ਹੁੰਦਾ। ਜਿਹੜਾ ਬੁਰਾਈ ਹੈ, ਕੂੜ ਹੈ, ਉਹਦਾ ਅੰਤ ਹੁੰਦਾ ਹੀ ਹੁੰਦਾ, ਹਮੇਸ਼ਾ ਤਾਂ ਰਹਿੰਦਾ ਹੀ ਨਹੀਂ। ਹਮੇਸ਼ਾ ਸੱਚ ਦਾ ਰਾਜ ਨਹੀਂ ਰਹਿੰਦਾ, ਹਮੇਸ਼ਾ ਝੂਠ ਦਾ ਰਾਜ ਨਹੀਂ ਰਹਿੰਦਾ। ਤੇ ਸੱਚ ਦਾ ਜਿਹੜਾ ਰਾਜ ਆਉਂਦਾ ਉਹਦੀ ਉਮਰ ਲੰਮੀ ਹੁੰਦੀ ਹੈ, ਝੂਠ ਦੇ ਰਾਜ ਦੀ ਉਮਰ ਥੋੜ੍ਹੀ ਹੁੰਦੀ ਹੈ। ਝੂਠ 'ਚ ਪਾਪ ਔਰ ਅਪਰਾਧ ਵੱਧਦਾ ਹੁੰਦਾ, ਬੁਰੇ ਆਦਮੀ ਦੀ ਬੱਲੇ ਬੱਲੇ ਹੁੰਦੀ ਹੈ। ਕਰਦੇ ਨੇ ਭੀੜ ਇਕੱਠੀ ਹੋ ਕੇ ਆਦਮੀ ਮਾਰਦੇ ਨੇ, ਬਾਅਦ 'ਚ ਪਤਾ ਲੱਗਣਾ ਤਾਂ ਹਿੰਦੂ ਸੀ। ਤਾਂ ਉਹ ਹਿੰਦੂ ਹੋਵੇ ਮੁਸਲਮਾਨ ਹੋਵੇ, ਤੁਸੀਂ ਮਾਰਤਾ ਭੀੜ ਨੇ ਇਕੱਠੇ ਹੋ ਕੇ ਬੰਦਾ। ਕਿੱਧਰ ਦੀ ਬਹਾਦਰੀ ਹੈ, ਕਿਹੜਾ ਧਰਮ ਹੈ ਤੁਹਾਡਾ? ਧਰਮ ਦਾ ਕੰਮ ਤਾਂ ਰੱਖਿਆ ਕਰਨੀ ਹੈ, ਤੁਸੀਂ ਇਕੱਠੇ ਹੋ ਕੇ ਬੰਦੇ ਮਾਰਨ ਲੱਗੇ। ਇੱਥੋਂ ਪਤਾ ਲੱਗਿਆ ਵੀ ਤੁਸੀਂ ਕਿਉਂ ਗੁਲਾਮ ਹੋਏ ਤੇ ਕਿਉਂ ਤੁਹਾਨੂੰ ਪਰਮੇਸ਼ਰ ਨੇ ਗੁਲਾਮ ਕੀਤਾ। ਤੁਸੀਂ ਲੈ ਕੇ ਗੁਲਾਮੀ ਦੇ ਹੋ, ਤੇ ਸੋਚ ਗੁਲਾਮੀ ਦੇ ਲੈ ਕੇ ਹੈ। ਹੁਣ ਐਸੇ ਗੁਲਾਮ ਹੋਣਗੇ ਨਾ, ਗੁਲਾਮ ਕਿਹਦੇ ਹੋਣਗੇ? ਸੱਚਿਆਰਿਆਂ ਦੇ, ਜਿਹੜੇ ਸੱਚੇ ਸੁੱਚੇ ਨੇ ਨਾ, ਇਮਾਨਦਾਰੀ ਦੇ, ਸੱਚ ਦੇ ਗੁਲਾਮ ਹੋਣਗੇ। ਇਹ ਜਿਹੜੇ ਝੂਠ ਦੇ ਪੁਜਾਰੀ ਨੇ ਨਾ, ਮਾਇਆ ਦੇ ਪੁਜਾਰੀ, ਜਿਹੜੇ ਕਹਿੰਦੇ ਨੇ ਕੌਣ ਬੜਾ ਮਾਇਆ ਵਡਿਆਈ। ਹੁਣ ਤਾਂ ਮਾਇਆ ਵਡਿਆਈ ਹੈ ਨਾ, ਮਾਇਆ ਧਾਰੀਆਂ ਦੀ। ਪਰ ਹੁਣ ਹੋਊਗੀ ਵਡਿਆਈ ਸੋ ਵੱਡਾ ਜਿਨ ਹਰ ਲਿਵ ਲਾਈ। ਜਾਂ ਹਰ ਲਿਵ ਲਾਈ ਵਾਲਿਆਂ ਨੂੰ ਸੰਸਾਰ ਵੱਡਾ ਮੰਨਣ ਲੱਗ ਗਿਆ, ਤੁਹਾਡੇ ਖਾਤਰ ਤਾਂ ਜਗ੍ਹਾ ਹੀ ਨਹੀਂ ਜਿਉਣ ਨੂੰ ਰਹਿਣੀ ਇੱਥੇ। ਤੁਸੀਂ ਤਾਂ ਜਿਹੜੇ ਨੀਚ ਨੇ ਉਹ ਅੱਜ ਉਹਨਾਂ ਦੀ ਜੁੱਤੀਆਂ 'ਚ ਬੈਠਣ ਦੇ ਕਾਬਲ ਵੀ ਨਹੀਂ। ਕੋਈ ਨਹੀਂ ਤਾਂ ਤੁਸੀਂ ਹੋ ਕਹਿੰਦੇ ਉਹਨਾਂ ਨੂੰ, ਨਹੀਂ ਤਾਂ ਸੋਚ ਹੈ, ਸਰੀਰ ਥੋੜ੍ਹੇ ਨੀਚ ਹੈ ਕੋਈ। ਸਰੀਰ ਕਿਵੇਂ ਨੀਚ ਊਚ ਹੋ ਗਿਆ? ਸਰੀਰ ਤਾਂ ਪਵਿੱਤਰ ਪਵਿੱਤਰ ਸਾਰਿਆਂ ਦਾ ਹੀ ਪਵਿੱਤਰ ਹੈ ਸਰੀਰ, ਪੜ੍ਹ ਕੇ ਦੇਖ ਲਓ।
ਹੂੰ।
ਸਰੀਰ ਅਪਵਿੱਤਰ ਪਵਿੱਤਰ ਕੀ ਹੁੰਦਾ? ਆਤਮਾ ਪਵਿੱਤਰ ਅਪਵਿੱਤਰ ਹੁੰਦੀ ਹੈ। ਹੁਣ ਆਤਮਾ ਤੁਹਾਡੀ ਪਵਿੱਤਰ ਹੈ, ਅਪਵਿੱਤਰ ਹੈ, ਇਹ ਸਭ ਨੂੰ ਪਤਾ ਹੀ ਆਪਣਾ। ਆਤਮਾ ਪਵਿੱਤਰ ਕਰਨ ਆਏ ਹਾਂ ਅਸੀਂ। ਤੁਸੀਂ ਨਹਾ ਕੇ ਗੰਗਾ ਚ ਤੀਰਥਾਂ ਦੇ ਸਰੀਰ ਨੂੰ ਪਵਿੱਤਰ ਕਰ ਰਹੇ ਹੋ। ਕਰਨਾ ਸੀ ਮਨ ਪਵਿੱਤਰ, ਨਾ ਮਨ ਪਵਿੱਤਰ ਨਾ ਸਰੀਰ ਨੇ ਤਾਂ ਹੁਣ ਨਾ ਸਰੀਰ ਪਵਿੱਤਰ। ਐਵੇਂ ਤੁਸੀਂ ਧਰਮ ਨੂੰ ਹੋਰੇ ਢਕਵੰਜਾ ਜਿਹਾ ਬਣਾ ਕੇ ਬੈਠੇ ਹੋ ਸਾਰੇ। ਰਾਹ ਇੱਕੋ ਹੀ ਹੈ ਸਭ ਦਾ, ਬਸ ਕੀ ਹੈ, ਧਰਮ ਧੰਦਾ ਹੈ, ਚਾਹੇ ਕੋਈ ਵੀ ਹੋਵੇ। ਮਾਇਆ ਚੜ੍ਹਦੀ ਹੈ, ਢੇਰ ਲੱਗਦੇ ਨੇ ਸੋਨਾ, ਉਸ ਰੇਹੜੀ ਵਾਲੇ ਬਾਬੇ ਦੇ ਸੋਨਾ ਚੜ੍ਹਦਾ, ਲੈ ਦੱਸ ਉਹਨੇ ਚੱਬਣਾ, ਉਹਨੇ ਕਰਨਾ। ਸਿਰਫ ਧੰਦਾ ਪਿੱਛੇ ਵਾਲਿਆਂ ਦਾ ਚੱਲਦਾ। ਉਹਦੀ ਸੋਚ ਨੂੰ ਨਹੀਂ ਵਧਾਇਆ, ਉਹ ਧੰਦਾ ਵਧਾ ਕੇ ਉਹਦੀ ਸੋਚ ਖਤਮ ਕਰਤੀ। ਪੈਸਾ ਵਧਾ ਲਿਆ, ਸੋਚ ਖਤਮ ਕਰਤੀ। ਸੋਚ ਡੂੰਘੀ ਦਬਤੀ, ਵਿਚਾਰਧਾਰਾ ਗੁਰਦੁਆਰਿਆਂ 'ਚ ਡੂੰਘੀ ਦਬਤੀ। ਮਾਇਆ ਦਿਖਾਵਾ ਕਰਤਾ, ਸੋਨਾ ਉਹ ਵੋ ਪੱਥਰ ਹੋਏ, ਗੱਲਾਂ ਹੰਕਾਰ ਦੀਆਂ ਸਾਰੀਆਂ ਪ੍ਰਚਾਰ। ਉਹ ਉਹ ਜਿਹੜੀ ਸੋਚ ਸੀ ਗਰੀਬੀ ਗਦਾ ਹਮਾਰੀ, ਉਹ ਉਹ ਖਤਮ, ਉਹ ਦਬਤੀ। ਇਹੀ ਕਰਦੇ ਹੁੰਦੇ ਨੇ ਸਾਰੇ, ਇਹ ਇਹਨਾਂ ਨੇ ਕਰਤਾ। ਤੇ ਹੁਣ ਇਹ ਜਿਹੜੇ ਚੌਧਰੀ ਨੇ ਨਾ, ਇਹ ਰਾਤ ਨੂੰ ਉੱਲੂ ਚੌਧਰੀ ਹੁੰਦਾ। ਰਾਤ ਦਾ ਰਾਜਾ ਕੌਣ ਹੈ? ਉੱਲੂ। ਉਹਨੂੰ ਦੀਂਦਾ ਰਾਤ ਨੂੰ, ਦੂਜੇ ਨੂੰ ਦੀਂਦਾ ਕੋਈ ਨਹੀਂ। ਉੱਲੂ ਨੂੰ ਦੀਂਦਾ ਰਾਤ ਨੂੰ। ਉੱਲੂ ਰਾਤ 'ਚ ਖੁਸ਼ ਹੈ ਤੇ ਬਾਕੀ ਸਾਰੇ ਦਿਨ 'ਚ ਖੁਸ਼ ਨੇ। ਤੇ ਉੱਲੂਆਂ ਦਾ ਹੁਣ ਰਾਜ ਹੈ। ਕਿਉਂ? ਰੋਸ਼ਨ ਨਹੀਂ ਚਾਹੁੰਦੇ ਹੋ, ਚਾਨਣ ਨਹੀਂ ਚਾਹੁੰਦੇ ਧਰਮ ਦਾ, Guru ਨਹੀਂ ਚਾਹੁੰਦੇ। Guru ਤਾਂ ਚਾਨਣ ਹੁੰਦਾ, ਹਨੇਰੇ ਚਾਨਣਾ ਕਰਦਾ। ਇਹ ਗੁਰੂਆਂ ਦੇ ਤਾਂ ਖਿਲਾਫ ਨੇ, ਇਹ ਤਾਂ ਨਕਲੀ Guru ਨੇ, ਹਨੇਰਾ ਕਰਨ ਵਾਲੇ Guru ਨੇ, ਭਰਮ ਗਿਆਨੀ ਨੇ। ਭਰਮ ਦਾ ਫੈਲਾਅ ਕਰ ਰਹੇ ਨੇ, ਭਰਮ ਦਾ ਨਾਸ ਨਹੀਂ ਕਰ ਰਹੇ। ਜਿਹੜਾ ਗਿਆਨ ਹੈ ਗੁਰ ਪ੍ਰਸਾਦ ਹੈ, ਗਿਆਨ ਦੀ ਕਿਰਪਾ ਨਾਲ ਤਾਂ ਭਰਮ ਦਾ ਨਾਸ ਹੁੰਦਾ, ਹਨੇਰਾ ਦੂਰ ਹੁੰਦਾ ਲੋਕਾਂ ਦਾ। ਇਹ ਹਨੇਰੇ 'ਚ ਰੱਖ ਕੇ ਲੋਕਾਂ ਨੂੰ ਹਨੇਰਾ ਫੈਲਾ ਕੇ ਉਹਨਾਂ ਤੇ ਰਾਜ ਲੁੱਟ ਰਹੇ ਨੇ। ਲੁੱਟ ਲੁੱਟਣੇ ਤਾਂ ਲੋਕ ਨੇ ਇਹਨਾਂ ਨੇ, ਇਹਨਾਂ ਤੇ ਰਾਜ ਕਰਨਾ।
ਤਾਂ ਧਰਮ ਦੇ ਨਾਂ ਤੇ ਫਰਾਡ ਹੈ,
ਹਾਂਜੀ।
ਉਹੀ ਫਰਾਡ ਸਾਰੇ ਧਰਮਾਂ ਦੇ ਵਿੱਚ ਫੈਲੇ ਹੋਏ, ਕਿਸੇ 'ਚ ਵੱਧ ਹੈ, ਕਿਸੇ 'ਚ ਘੱਟ ਹੈ। ਹਿੰਦੂਆਂ ਥੋੜ੍ਹੇ ਜਿਹਾ ਜ਼ਿਆਦਾ ਸਾਰਿਆਂ ਨੂੰ। ਆਓ, ਕਿਸੇ 'ਚ ਕੋਈ ਚੀਜ਼ ਜ਼ਿਆਦਾ ਹੁੰਦੀ ਹੈ, ਚਾਹੇ ਗੁਣ ਹੋਣ ਚਾਹੇ ਔਗਣ ਹੋਣ, ਕਿਸੇ 'ਚ ਵੱਧ ਹੁੰਦੀ ਹੈ, ਇੱਕੋ ਜਿਹਾ ਤਾਂ ਹੁੰਦਾ ਹੀ ਨਹੀਂ।
ਹਾਂਜੀ।
ਕੋਈ ਐਡੀ ਬੜੀ ਆਬਾਦੀ, ਐਡਾ ਬੜਾ ਦੇਸ਼ ਰਿਸ਼ੀਆਂ ਮੁਨੀਆਂ ਦਾ, ਧਰਮ ਦਾ, ਇੰਨੇ ਮੰਦਰ, ਇੰਨੇ ਇਹਨਾਂ ਦੇ ਸੰਤ, ਅਰ ਹੋ ਜਾਵੇ ਗੁਲਾਮ। ਵੇਦ ਇਹਨਾਂ ਦੇ ਕੋਲ ਹਜ਼ਾਰ ਸਾਲ ਗੁਲਾਮ ਰਹੇ। ਕਰਮ ਕਰਮ ਵੇਦ ਤੋਂ ਉਲਟ ਨੇ,
ਹਾਂਜੀ।
ਕਰਮ ਹੈ ਜਿਹੜਾ ਉਲਟ ਸੀ। ਕਰਮ ਦਾ ਵੇਦ ਦੇ ਖਿਲਾਫ ਹੈ ਇਹ ਨੇ ਸਾਰਿਆਂ ਨੂੰ, Gurbani ਦੇ ਖਿਲਾਫ ਹੈ ਅਸੀਂ ਸਭ ਤੋਂ ਸਿੱਖ। ਹੋਰ ਨਹੀਂ ਕੋਈ ਵੀ ਖਿਲਾਫਤ ਕਰਦਾ Gurbani ਦੀ, ਸਿੱਖ ਸਭ ਤੋਂ ਜ਼ਿਆਦਾ ਖਿਲਾਫਤ ਕਰਦਾ। ਜਿਹੜਾ ਆਪਣੇ ਆਪ ਨੂੰ ਕੱਟੜ ਕਹਿੰਦਾ ਨਾ, ਸਭ ਤੋਂ ਜ਼ਿਆਦਾ ਖਿਲਾਫ Gurbani ਦੇ ਉਹ ਹੈ। ਜੋ ਕਰਮ ਤੋਂ ਪਤਾ ਲੱਗਦਾ ਖਿਲਾਫ ਹੈ ਨਹੀਂ ਖਿਲਾਫ, ਜੋ ਕਰ ਰਹੇ ਨੇ Gurbani ਦੇ ਆਚਰਣ ਗੁਰ Gurbani ਦੇ ਖਿਲਾਫ ਹੈ। ਗੱਲਾਂ ਬਾਤਾਂ Gurbani, ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਆਚਰਣ ਬੁਰਾ, ਗੱਲਾਂ ਬਾਤਾਂ ਚੰਗੀਆਂ। ਸੰਤ ਨੇ ਗੱਲਾਂ ਬਾਤਾਂ, ਆਚਰਣ ਆਚਰਣ ਜ਼ੀਰੋ। ਇੰਨੇ ਸੰਤ ਹੋ ਤੁਸੀਂ, ਹੋ Sikhi ਉਹ ਕਹਿੰਦੇ ਮਰ ਗਈ। ਚਲੋ ਸਿਆਸਤਦਾਨਾਂ ਨੂੰ ਛੱਡੋ ਸਰਨੇ, ਉਹਨਾਂ ਨੂੰ ਤਾਂ ਇਹ ਤਾਂ ਵਿਚਾਰੇ ਰਾਜ ਵਾਲੇ ਤੇ ਅੜੇ ਸੰਤਾਂ ਦਾ ਬੱਗ ਹੈ, ਇਹ ਕਰਦਾ, ਇਹ ਕੀ ਕਰਦਾ ਥਾ?
ਇਹਨਾਂ ਦੇ ਹੁੰਦੇ Sikhi ਕਿੱਦਾਂ ਦਾ?
ਇਹਨਾਂ ਦੀ ਸੰਤਾਂ ਚਿੱਟੇ ਕੱਪੜਿਆਂ ਦੀ ਜ਼ਿੰਮੇਵਾਰੀ ਸੀ ਜ਼ਿਆਦਾ ਤਾਂ,
ਹਾਂ।
ਸਰਨੇ ਉਹਨਾਂ ਨੂੰ ਜ਼ਿਆਦਾ ਇਹਨਾਂ ਦੀ ਜ਼ਿੰਮੇਵਾਰੀ ਸੀ। ਜਿਹੜੇ ਆਪਣੇ ਆਪ ਨੂੰ ਪੈਰੀਂ, ਉਹ ਸਰਨਾ ਪੈਰੀਂ ਹੱਥ ਨਹੀਂ ਲਾਉਂਦਾ ਬਤੌਰ ਸਿੱਖ, ਇਹ ਤਾਂ ਪੈਰੀਂ ਹੱਥ ਲਾਉਂਦੇ ਨੇ, ਇਹ ਤਾਂ ਧਰਮ ਦੀ ਮੂਰਤ ਮੰਨਦੇ ਨੇ।
ਹਾਂ।
ਇਹ ਇਹਨਾਂ ਦੀ ਜਵਾਬਦੇਹੀ ਕੌਣ ਹੈ? ਇਹ ਜਵਾਬ ਕਿੱਥੇ ਦੇਣਗੇ? ਇਹ ਉਹ ਨੇ ਭੇਖ ਦਿਖਾਇਓ ਜਗਤ ਕੋ, ਇਹਨਾਂ ਤੇ ਇਹ ਉਹ ਨੇ ਸਾਰੀ ਜਿਹਨਾਂ ਖਾਤਰ ਲਿਖਿਆ ਸੀ ਭੇਖ ਦਿਖਾਇਓ ਜਗਤ ਕੋ ਲੋਕਨ ਕੋ ਬਸ ਕੀਨ, ਸਾਰੇ ਕੀਤਾ ਬਸ ਲੋਕਾਂ ਨੇ ਸੰਤ ਕਹਾ ਕੇ। ਅੰਤਕਾਲ ਕਾਤੀ ਕਟਿਓ ਬਾਸ ਨਰਕ ਮੋ ਲੀਨ, ਇਹ ਸਾਰੇ ਨਰਕਾਂ ਦੇ ਭਾਗੀ ਨੇ।
ਕੋਈ ਨੇ ਲੀਡਰ ਆ ਜਾਵੇ, ਭੱਜ ਭੱਜ ਮੂਹਰੇ ਹੁੰਦੇ ਨੇ। ਤੁਸੀਂ ਕੀ ਲੈਣਾ ਲੀਡਰ ਤੇ? ਤੁਸੀਂ ਸੰਤ ਕਾਹਦੇ ਹੋ? ਸੰਤ ਨੇ ਲੀਡਰ ਤੇ ਕੀ ਲੈਣਾ? ਲੀਡਰ ਨੇ ਸੰਤ ਤੇ ਕੁਝ ਲੈਣਾ ਹੋਊਗਾ। ਸੰਤ ਤਾਂ ਮਾਇਆ ਤਿਆਗੀ ਹੈ, ਉਹਨੇ ਉਹਨੇ ਕੀ ਲੈਣਾ? ਉਹ ਆਪਣੇ ਮਤ ਨੂੰ ਆਇਆ ਹੋਊ ਲੀਡਰ, ਜੇ ਆਇਆ ਤੁਹਾਡੇ ਕੋਲ।
ਬਿਲਕੁਲ। ਤੁਹਾਡੇ ਕੋਲ ਲੀਡਰ ਲੈਣ ਕੀ ਆਉਂਦਾ?
ਤੁਸੀਂ ਲੀਡਰ ਜੇ ਤੁਸੀਂ ਜਾਂਦੇ ਹੋ ਫਿਰ ਸੰਤ ਨਹੀਂ ਤੁਸੀਂ। ਜੇ ਸੰਤ ਲੀਡਰ ਕੋਲ ਜਾਂਦਾ ਹੈ ਤਾਂ ਸੰਤ ਕਾਹਦਾ? ਹਾਂ, ਉਹਨੂੰ ਅਕਲ ਦੇਣ ਜਾ ਸਕਦਾ ਵੀ ਰਾਹ ਪੁੱਠਾ ਹੈ, ਛੱਡ ਦੇ, ਚੰਗਾ ਰਹੇਗਾ।
ਹਾਂਜੀ।
ਇਸ ਗੱਲ ਨੂੰ ਤਾਂ ਮੰਨਦੇ ਹਾਂ। ਜਾਂ ਫਿਰ ਲੀਡਰ ਆ ਜਾਵੇ, ਉਹਨੂੰ ਖਰੀਆਂ ਖਰੀਆਂ ਸੁਣਾਵੇ, ਜਿਵੇਂ ਸੰਪੂਰਨ ਨਾਲ ਸੁਣਾ ਰਿਹਾ ਉਦੋਂ ਉਹਨੂੰ ਸੁਣਾ ਨਹੀਂ ਆ ਭਗਵਤ ਨੂੰ ਖਰੀਆਂ ਖਰੀਆਂ ਸੁਣਾਈਆਂ, ਸਵਾਦ ਦੀ ਗੱਲ ਹੈ ਨਾ।
ਹਾਂ, ਬਿਲਕੁਲ।
ਜਾਂ ਫਿਰ ਜੁਰਤ ਹੋਵੇ ਖਰੀਆਂ ਖਰੀਆਂ ਸੁਣਾਉਣ ਦੀ, ਉਹਨੇ ਖਰੀਆਂ ਖਰੀਆਂ ਸੁਣਾਤੀਆਂ। ਇਹ ਨਹੀਂ ਦੇਖਿਆ ਵੀ ਗੁੱਸੇ ਹੋ ਜੂ, ਹੋ ਜੂਗਾ ਹੋ ਜਵੇ।
ਤੂੰ ਅੱਗੋਂ ਕੀ ਲੈਣਾ?
ਹੈਂ,
ਤੂੰ ਅੱਗੋਂ ਲੈਣਾ ਕੀ ਜੇ ਉਹਨੂੰ?
ਜੇ ਆਏ ਨੂੰ ਨਾ ਘਰ ਥਪੜਾਇਆ, ਉਹ ਸੱਦਣ ਗਿਆ ਸੀ ਵੀ ਅੱਜ ਨਾ ਆਉਂਦਾ, ਗਾਹ ਨੂੰ ਨਾ ਆਵੇ, ਉਹਨੇ ਕੀ ਲੈਣਾ? ਉਹ ਤਾਂ ਦਰਗਾਹ ਸੱਚਾ ਹੋ ਗਿਆ। ਜੇ ਚੁੱਪ ਰਹਿੰਦਾ ਫਿਰ ਡਰਪੋਕ ਸੀ। ਉਹਨੇ ਤਾਂ ਆਪਣੀ ਮਰਦਾਂ ਲਈ ਦਿਖਾਤੀ,
ਹਾਂਜੀ।
ਉਹਦਾ ਫਰਜ਼ ਬਣਦਾ ਸੀ ਉਹਨੂੰ ਡਾਂਟ ਦੇਣਾ, ਉਹਨੇ ਡਾਂਟਤਾ।
ਹਾਂ, ਬਿਲਕੁਲ।
ਇਹ ਜਿਹੇ ਚਾਹੀਦੇ ਨੇ ਸੰਤ।
ਹਾਂਜੀ।
ਜਦੋਂ ਇਹੋ ਜਿਹੇ ਹੋ ਗਏ ਆਪੇ ਸਿੱਧੇ ਹੋ ਜਾਣਗੇ ਲੀਡਰ। ਨਹੀਂ ਅਸੀਂ ਤੇ ਬਣਾਉਣਾ ਸੀ ਇਹਨਾਂ ਤੇ ਕੀ ਲੈਣਾ, ਦੁਨੀਆ ਆਪੇ ਸਿੱਧੇ ਕਰ ਦੂ, ਅਸੀਂ ਲੈਣਾ ਕੀ ਇਹਨਾਂ ਤੇ?
ਹੂੰ।
ਕੀ ਸਾਨੂੰ ਦੇ ਸਕਦੇ ਨੇ? ਜਿਹੜੀ ਇਹਨਾਂ ਕੋਲ ਚੀਜ਼ ਆ ਉਹ ਸਾਨੂੰ ਚਾਹੀਦੀ ਹੋ ਨਹੀਂ, ਉਹ ਸਾਡੀ ਤਿਆਗੀ ਹੋਈ ਹੈ। ਜੋ ਸਾਨੂੰ ਦੇ ਸਕਦੇ ਨੇ ਉਹ ਤਾਂ ਸਾਨੂੰ ਚਾਹੀਦੀ ਨਹੀਂ। ਜੋ ਇਹਨਾਂ ਦੇ ਵੱਸ 'ਚ ਹੈ, ਜੋ ਸਾਨੂੰ ਚਾਹੀਦੀ ਉਹਨਾਂ ਦੇ ਕੋਲ ਹੈ ਨਹੀਂ। ਜੋ ਸਾਨੂੰ ਚਾਹੀਦੀ ਇਹਨਾਂ ਦੇ ਕੋਲ ਹੈ ਨਹੀਂ, ਜੋ ਇਹਨਾਂ ਕੋਲ ਉਹ ਸਾਨੂੰ ਚਾਹੀਦੀ ਨਹੀਂ। ਉਹ ਤਾਂ ਪਰਮੇਸ਼ਰ ਦਿੰਦਾ ਸਭ ਨੂੰ, ਮਾਮੇ ਲੱਗਦੇ ਨੇ ਉਹਦੇ, ਇਹ ਕੀ ਹੁੰਦੇ ਨੇ?
ਤਾਂ ਹੀ ਕਬੀਰ ਨੇ ਮਾਲਾ ਵਾਪਸ ਕੀਤੀ।
ਆ ਉਹਨੇ ਮਾਲਾ ਪਰੇ ਮਾਰੀ ਵੀ ਆ ਲੈ ਜਾਓ ਆਪਣੇ ਘਰ ਨੂੰ, ਭੁੱਖੇ ਭਗਤ ਨਾਲ ਕੀ ਜਾ। ਇਹ ਸੋਨੇ ਦੀਆਂ ਪਾਲਕੀਆਂ ਬਣਾ ਕੇ ਚੌੜੇ ਹੋਏ ਫਿਰਦੇ ਨੇ।
Sikhi ਮਰ ਗਈ ਸੋਨੇ ਦੀਆਂ ਪਾਲਕੀਆਂ ਨੇ। ਜਿਹੜੇ ਪਾਲਕੀਆਂ ਦਿੰਦੇ ਨੇ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ? ਸੋਨਾ ਦਿੰਦੇ ਨੇ ਤਾਂ ਸੋਨਾ ਦਿੱਤਾ ਵੀ Sikhi ਨੂੰ ਮਾਰੋ, ਸੋਨੇ 'ਚ ਬਹਿ ਕੇ ਮਾਰੋ Sikhi ਨੂੰ। Sikhi ਨੂੰ ਮਾਰਨ ਵਾਲਿਆਂ ਨੂੰ ਸੋਨੇ ਦੀ ਪਾਲਕੀ 'ਚ ਬਿਠਾਲਦੇ ਨੇ।
ਰਣਜੀਤ ਸਿੰਘ ਦੇ
ਸੋਨਾ ਦੇਣ ਵਾਲੇ ਬੜੇ ਦਾਨੀ, ਜਿਹੜਾ ਉਹਨਾਂ ਨੂੰ ਦਾਨ ਦਾ ਮਿਲਣਾ ਨਾ ਫਲ, ਉਹਨਾਂ ਨੂੰ ਸਾਹਮਣੇ ਪਤਾ ਲੱਗ ਜਾਣਾ ਹੁਣ ਵੀ ਮੈਂ ਤਾਂ ਸੋਨਾ ਦਿੱਤਾ, ਤੈਨੂੰ ਫਲ ਕੀ ਮਿਲਿਆ। ਫਲ ਤੋਂ ਪਤਾ ਲੱਗ ਜੂ, ਆਖਰ ਜ਼ਿੰਦਗੀ ਦੇਖ ਲੈਣ ਕਿ ਕੀ ਮਿਲਿਆ ਫਲ ਪਾਲਕੀਆਂ ਵਾਲਿਆਂ ਨੂੰ। ਇਹ ਵੀ ਤਾਂ ਲੈ ਗਏ ਤੇ ਸੋਨੇ ਦੀ ਪਾਲਕੀ ਉੱਥੇ ਪਾਕਿਸਤਾਨ 'ਚ ਆ ਫਲ ਮਿਲ ਗਿਆ। ਜੋ ਪਿੱਛੋਂ ਫਲ ਮਿਲਿਆ ਉਹ ਵੀ ਦੇਖ ਲੈਣਾ ਵੀ ਉਹ ਜਿਹੜਾ ਅਸੀਂ ਕੰਮ ਕੀਤਾ ਸੀ ਉਹਦਾ ਸਾਨੂੰ ਫਲ ਕੀ ਮਿਲਿਆ, ਉੱਥੋਂ ਅੰਦਾਜ਼ਾ ਲਾਣਾ ਵੀ ਉਹ ਕੰਮ ਠੀਕ ਸੀ ਜਾਂ ਗਲਤ ਸੀ। ਰਿਜ਼ਲਟ ਤਾਂ ਹੁੰਦਾ ਨਾ ਕਿਸੇ ਚੀਜ਼ ਦਾ, ਫਲ ਉਹਦਾ ਰਿਜ਼ਲਟ ਹੁੰਦਾ। ਤੇ ਤਾਂ ਫਲ ਉਹ ਤੋਂ ਬਾਅਦ ਚੰਗਾ ਮਿਲਿਆ ਫਿਰ ਤਾਂ ਕੰਮ ਚੰਗਾ ਸੀ, ਜੇ ਫਲ ਮਾੜਾ ਮਿਲਿਆ ਤਾਂ ਕੰਮ ਉਹ ਮਾੜਾ ਹੀ ਸੀ, ਚੰਗਾ ਨਹੀਂ ਸੀ, ਮਾੜਾ ਹੀ ਸੀ।
ਬਿਲਕੁਲ।
ਉੱਥੋਂ ਤਾਂ ਅੰਦਾਜ਼ਾ ਲਾਏ ਲੈਂਦਾ ਆਦਮੀ, ਗਾਹਾਂ ਨੂੰ ਤਾਂ ਉਹ ਰਾਹ ਤਿਆਗ ਦਿੰਦੇ। ਹੁਣ ਤਾਂ ਨਹੀਂ ਜੇ ਤਿਆਗਿਆ ਤਾਂ ਇਹਨਾਂ ਦਾ ਬੁੱਧ ਨਹੀਂ ਹੈ ਫਿਰ ਉਹਨਾਂ ਕੋਲ, ਬੁੱਧੀਹੀਨ ਨੇ ਫਿਰ। ਇਹਨਾਂ ਨੂੰ ਪਤਾ ਹੀ ਨਹੀਂ ਵੀ ਕੋਈ ਜਿਹੜਾ ਕਰਮ ਕਰਦੇ ਹਾਂ ਅਸੀਂ ਧਰਮ ਦਾ, ਉਹਦਾ ਫਲ ਨਾਲ ਦੀ ਨਾਲ ਥੋੜ੍ਹਾ ਚਿਰ ਪਤਾ ਲੱਗ ਜਾਂਦਾ। ਫਲ ਤੋਂ ਹੀ ਦੇਖ ਲਵੇ, ਜੇ ਹੋਰ ਅਕਲ ਨਾ ਹੋਵੇ ਇਹਦਾ ਫਲ ਮੈਨੂੰ ਕੀ ਮਿਲਿਆ।
ਆਹੋ, ਇਹ ਤੇ ਆਮ।
ਉਹ ਨਹੀਂ ਅਕਲ ਹੀ ਨਹੀਂ, ਉਹ ਬੁੱਧ ਹੀ ਨਹੀਂ ਹੈ, ਹੰਕਾਰ ਹੈ।
ਹੂੰ।
ਉਹ ਤਾਂ ਹੁਣ ਵੀ ਆਕੜਿਆ ਪਿਆ ਹੰਕਾਰ ਵੀ ਅਸੀਂ ਪਾਲਕੀ ਸੋਨੇ ਦੀ ਦੇ ਕੇ ਆਏ ਹਾਂ। ਉਹ ਤਾਂ ਹੰਕਾਰ ਜਦੇ ਬਣ ਗਈ ਸੀ। ਜਿੱਥੇ ਹੰਕਾਰ ਹੋਵੇ ਉਹ ਫਲ ਬਹੁਤਾ ਫਲ ਮਿਲ ਗਿਆ ਹੰਕਾਰ ਤਾਂ, ਉਹਦਾ ਫਲ ਤਾਂ ਹੰਕਾਰ ਮਿਲਿਆ ਹੋਇਆ ਹੁਣ ਵੀ ਹੈਗਾ
ਕੰਡੇ ਬੀਜਦੇ ਆਪਣੇ ਵਾਸਤੇ, ਕੰਡੇ ਬੀਜਦੇ।
ਹੰਕਾਰ, ਉਹਦਾ ਫਲ ਮਿਲ ਗਿਆ। ਸੱਤਵੇਂ ਅਸਮਾਨ ਤੇ ਹੰਕਾਰ ਹੁਣ ਪਾਲਕੀ ਵਾਲਾ ਉਹ ਨਹੀਂ ਜਾ ਸਕਦਾ ਅੰਦਰ।
ਸੰਗਤ ਦੇ ਮਨ ਦੇ ਵਿੱਚ ਕਿੰਨਾ ਕੁ ਹੈ, ਉਸ ਗੱਲ ਦਾ ਆਦਰ ਦੇਖਣਾ ਹੀ ਪੈਂਦਾ। ਜੋ ਸੰਗਤ ਦੇ ਮਨ 'ਚ, ਗੁਰੂ ਦੇ ਮਨ 'ਚ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਜੇ ਉਹ ਦੇਖਣਾ ਉਹਦਾ ਸੰਗਤ ਦੇ ਮਨਾਂ 'ਚ ਦੇਖੋ ਝਾਕ ਕੇ, ਸੰਗਤ ਦੇ ਮਨਾਂ 'ਚ ਉਹਦਾ ਕੀ ਆਦਰ ਹੈ। ਕਦੇ ਕਿਸੇ ਨਾਲ ਗੱਲ ਕੀਤੀ ਹੈ ਤੁਹਾਡੀ ਪਾਲਕੀ ਦੀ? ਤੁਸੀਂ ਹੰਕਾਰ ਚੱਕੜੇ ਫਿਰੋ ਫਿਰੀ ਜਾਓ। ਜੇ ਸੰਗਤ ਨੇ ਗੱਲ ਕੀਤੀ, ਦਰਗਾਹ 'ਚ ਵੀ ਗੱਲ ਨਹੀਂ ਹੋ ਰਹੀ ਉਹਦੀ। ਜੋ ਦਰਗਾਹ 'ਚ ਗੱਲ ਹੈ, ਉਹ ਸੰਗਤ ਦਾ ਮਨ ਦਰਗਾਹ ਹੁੰਦੀ ਹੈ। ਆ ਦਰਗਾਹ ਕੀਆਂ ਬਾਤਾਂ ਜਿਹੜੀਆਂ ਨੇ ਉਹ ਘਟ ਘਟ ਕੇ ਅੰਤਰ ਕੀ ਬਾਤ ਇਹ ਹੁੰਦੀ ਹੈ। ਘਟ ਘਟ ਕੇ ਅੰਤਰ ਕੀ ਜਾਣਤ,
ਜਾਣਤ ਹਰੇ ਬੁਰੇ ਕੀ।
ਉਹ ਕੀ ਹੈ? ਉਹ ਦਰਗਾਹ ਦੀ ਉਹ ਗੱਲ। ਜੋ Nanak ਬੋਲਦਾ ਉਹ ਕੀ ਹੈ? ਹਰ ਦਰਗਾਹ ਕੀਆਂ ਬਾਤਾਂ Nanak ਆਖ ਸੁਣਾਵੇ। ਉਹ ਘਟ ਘਟ ਦੇ ਅੰਦਰ ਦੀ ਉਹ ਹਰ ਦਰਗਾਹ ਹੁੰਦੀ ਹੈ, ਹੋਰ ਨਹੀਂ ਹੁੰਦਾ ਕੁਛ। ਸਭ ਦੇ ਅੰਦਰ ਹੀ ਹੈ, ਦਰਗਾਹ ਵੀ ਅੰਦਰ ਹੈ, ਉਹ ਬਾਹਰ ਹੈ ਕਿਤੇ। ਤੇ ਬਾਹਰ ਤੁਸੀਂ ਜਾਂਦੇ ਹੋ, ਅਸੀਂ ਵੀ ਉੱਥੇ ਦੀ ਸੀਟ ਬੁੱਕ ਕਰਾ ਲਾਂਗੇ, ਕੋਈ ਟ੍ਰੇਨ ਟਰੂਨ ਜਾਂਦੀ ਹੋਵੇ।
ਠੀਕ ਹੈ ਬਾਪੂ ਜੀ, ਆ ਚੱਲੀਏ ਹੇਮਕੁੰਟ ਸਾਹਿਬ।
ਸਰ, ਮੈਂ ਚਲੀ ਬੁਲਾਏ।
ਪੁੱਛ ਲਿਓ ਕਿਤੇ ਤੁਸੀਂ, ਮੈਨੂੰ ਤਾਂ ਹਾਲ ਤੇ ਕੋ ਮਿਲਿਆ ਨਹੀਂ।
ਬਾਪੂ ਜੀ ਪਿੱਛੇ
ਫੇਸਬੁੱਕ ਤੇ ਪਾ ਦਿਓ ਵੀ ਭਾਈ ਹਰ ਦਰਗਾਹ ਦੀ ਕਿਤੇ ਦੱਸੋ ਕਿੱਥੇ ਆ ਸਾਡੀ ਸੀਟ ਬੁੱਕ, ਸਾਨੂੰ ਵੀ ਕਰਾ ਦਿਓ।
आप जा रहे हैं।
ਇਹ ਹੈਲੀਕਾਪਟਰ ਤੇ ਜਾਈਏ।
नहीं, आप
ਅਸੀਂ ਤਾਂ ਹਿਸਾਬ ਲਾ ਕੇ ਇੱਥੋਂ ਹੀ ਦੇਖਿਆ, Gurbani ਚੋਂ ਬੁੱਝਿਆ ਵੀ ਇਹੀ ਹੋ ਸਕਦੀ ਆ।
आप जा रहे हैं हेमकुंट साहिब।
ਜਦ ਹਰ ਸਭ ਦੇ ਅੰਦਰ ਹੈ, ਘਟ ਘਟ ਮੈਂ ਹਰ ਜੂ ਬਸੈ। ਫਿਰ ਘਟ ਘਟ ਜਿਹੜਾ ਤੁਹਾਡਾ ਉਹੀ ਅੰਦਰ ਹੈ, ਉਹ ਦਰਗਾਹ ਹੋਰ ਕਿੱਥੇ ਜਿੱਥੇ ਉਹ ਬਾਤ ਹੈ ਉਹੀ ਉਹੀ ਫਿਰ ਉਹਦੇ ਘਟ ਘਟ ਕੇ ਅੰਤਰ ਕੀ ਜਾਣ ਤਾਂ ਉਹੀ ਦਰਗਾਹ ਕੀ ਬਾਤਾਂ ਸੁਣਾ ਰਿਹਾ Nanak. ਹੱਥ ਤਾਂ ਇਹੀ ਬਣਦੇ ਨੇ ਸਾਡੇ ਹਿਸਾਬ ਨਾਲ, ਜੇ ਹੋਰ ਬਣਦੇ ਹੋਣ ਕੋਈ ਦੱਸ ਦੂਗਾ। ਚਲੋ ਇਹ ਤੋਂ ਚੰਗੇ ਵਧੀਆ ਹੋਣ ਤਾਂ ਉਹਦਾ ਧੰਨਵਾਦ ਹੈ ਜੇ ਦੱਸੇ।